ਕਿ ਆਮ ਬੰਦਾ ਧਾਰਮਿਕ ਥਾਂ ਤੇ ਜਾ ਕੇ ਰੱਬ ਤੋਂ ਸੁੱਖ ਮੰਗਦਾ ਹੈ, ਸ਼ਾਂਤੀ ਮੰਗਦਾ ਹੈ, ਰੱਬ ਦਾ ਕਰਦਾ ਹੈ ਸ਼ੁਕਰਾਨਾ ਦੋਸਤੋ, ਉੱਥੇ ਹੀ ਜਿਹੜੇ ਮਾੜੇ ਅਨਸਰ ਨੇ ਇਹਨਾਂ ਧਾਰਮਿਕ ਸਥਾਨਾਂ ਤੇ ਵੀ ਆਮ ਲੋਕਾਂ ਨੂੰ ਬਣਾ ਰਹੇ ਨੇ ਆਪਣਾ ਨਿਸ਼ਾਨਾ ਦੋਸਤੋ, ਆਪਣਾ ਨਿਸ਼ਾਨਾ ਦੋਸਤੋ। ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ ਦਿਨੇਸ਼। ਸਾਥੀਓ, ਸਾਡੇ ਨਾਲ ਵੀਰ ਬਿੰਦਰ ਕੁਮਾਰ ਜੀ ਮੌਜੂਦ ਨੇ, ਬੜੀਆਂ ਭੰਗਲਾਂ ਤੋਂ ਨੇ। ਇਹ ਧਾਰਮਿਕ ਸਥਾਨ ਤੇ ਮੱਥਾ ਟੇਕਣ ਗਏ ਸੀਗੇ। ਧਾਰਮਿਕ ਜਿਹੜਾ ਸਥਾਨ ਹੁੰਦਾ ਹੈ ਸ਼ਾਂਤੀ ਦਾ ਪ੍ਰਤੀਕ ਹੁੰਦਾ, ਲੇਕਿਨ ਧਾਰਮਿਕ ਸਥਾਨਾਂ ਤੇ ਵੀ ਜਿਹੜੇ ਮਾੜੇ ਅਨਸਰ ਆ, ਨੀਚ ਹਰਕਤਾਂ ਤੋਂ, ਨੀਚ ਕਰਮਾਂ ਤੋਂ ਬਾਜ ਨਹੀਂ ਆਉਂਦੇ ਔਰ ਮੋਰਲੀ ਇੰਨੀ ਗਿਰਾਵਟ ਹੋ ਚੁੱਕੀ ਹੈ ਕਿ ਤੇਈ ਤੇਈ ਚੌਵੀ ਚੌਵੀ ਸਾਲ ਦੇ ਨੌਜਵਾਨ ਹੈ ਜਿਹੜੇ ਉਹ ਧਾਰਮਿਕ ਸਥਾਨ, ਉਹ ਆਮ ਸਥਾਨ ਤਾਂ ਛੱਡੋ, ਧਾਰਮਿਕ ਸਥਾਨ ਤੇ ਵੀ ਜਾ ਕੇ ਲੋਕਾਂ ਨੂੰ ਨਿਸ਼ਾਨਾ ਬਣਾਉਂਦੇ ਔਰ ਤਿੰਨ ਤਿੰਨ ਦੇ ਗਰੁੱਪ ਚ ਆਉਂਦੇ ਆ। ਫਿਰ ਵੱਖੋ ਵੱਖ ਮੋਟਰਸਾਈਕਲਾਂ ਨੂੰ ਚਾਬੀਆਂ ਲਾ ਲਾ ਕੇ ਦੇਖਦੇ ਆ, ਜਿਹਨੂੰ ਚਾਬੀ ਲੱਗ ਜਾਂਦੀ ਆ ਉਹਨੂੰ ਆਪਣੇ ਨਾਲ ਹੀ ਲੈ ਜਾਂਦੇ ਆ। ਤੁਹਾਡੇ ਸਕਰੀਨ ਤੇ ਤਸਵੀਰ ਚੱਲ ਰਹੀ ਹੋਣੀ ਆ। ਇਹ ਬਿੰਦਰ ਬਾਈ ਹੋਣਾ ਨੇ ਜਿਹੜੀ ਸੀਸੀਟੀਵੀ ਫੁਟੇਜ ਕਢਾ ਕੇ ਲਿਆਂਦੀ ਹੈ। ਤੁਸੀਂ ਇਸ ਨੌਜਵਾਨ ਨੂੰ ਪਹਿਚਾਨਣਾ ਹੈ ਔਰ ਇਹ ਚੌਵੀ ਪੱਚੀ ਸਾਲ ਦਾ ਨੌਜਵਾਨ ਲੱਗਦਾ ਹੈ। ਸਕਰੀਨ ਤੇ ਇਸ ਦੀ ਫੋਟੋ ਚੱਲ ਰਹੀ ਹੈ। ਜਿਹੜੇ ਮੋਟਰਸਾਈਕਲ ਤੇ ਬੜੀ ਟੌਰ ਨਾਲ ਕੁੜਤਾ ਪਜਾਮਾ ਪਾ ਕੇ ਬੈਠਾ ਹੈ, ਉਹ ਮੋਟਰਸਾਈਕਲ ਬਿੰਦਰ ਵੀਰ ਹੋਣਾ ਦਾ। ਇਹ ਧਾਰਮਿਕ ਸਥਾਨ ਤੇ ਗਏ ਸੀਗੇ ਔਰ ਇੱਥੋਂ ਉਹਨਾਂ ਦਾ ਮੋਟਰਸਾਈਕਲ ਚੱਕ ਹੁੰਦਾ ਤੇ ਆਹ ਜਿਹੜੀ ਸਕਰੀਨ ਤੇ ਫੋਟੋ ਚੱਲ ਰਹੀ ਹੈ ਇਹ ਚੋਰ ਦੀ ਹੈ, ਤੁਸੀਂ ਇਸ ਨੂੰ ਪਹਿਚਾਨਣਾ ਹੈ। ਇਹ ਤੁਹਾਡੇ ਪਿੰਡ ਦਾ ਹੈ, ਤੁਹਾਡੇ ਸ਼ਹਿਰ ਦਾ ਹੈ, ਤੁਹਾਡੇ ਵਾਰਡ ਦਾ, ਤੁਹਾਡੇ ਮੁਹੱਲੇ ਦਾ, ਤੁਹਾਡੀ ਗਲੀ ਦਾ। ਤੁਸੀਂ ਬਿੰਦਰ ਬਾਈ ਉਹਨਾਂ ਨੂੰ ਕਾਲ ਕਰਕੇ ਦੱਸ ਦੇਣਾ ਬਾਈ। ਨੰਬਰ ਹੈ ਸੱਤਰ ਅੱਠ ਸੌ ਇਕਹੱਤਰ ਸੱਤਰ ਅੱਠ ਸੌ ਇਕਹੱਤਰ ਚੌਂਤੀ ਛੇ ਸੌ ਸੱਤ, ਸੱਤਰ ਅੱਠ ਸੌ ਇਕਹੱਤਰ ਚੌਂਤੀ ਛੇ ਸੌ ਸੱਤ ਤੇ ਤੁਸੀਂ ਕਾਲ ਕਰਕੇ ਬਿੰਦਰ ਬਾਈ ਹੁਣਾਂ ਦੱਸ ਦੇਣਾ। ਇਹਨਾਂ ਦਾ ਮੋਟਰਸਾਈਕਲ ਆਪਾਂ ਪੁੱਛ ਲੈਂਦੇ, ਪੂਰੀ ਜਾਣਕਾਰੀ ਲੈ ਲੈਂਦੇ ਹਾਂ। ਕਿੱਥੋਂ ਚੱਕ ਹੋਇਆ, ਕਿੱਥੇ ਗਏ ਸੀ, ਕਿੱਦਣ ਗਏ ਸੀ,
ਰਾਜਾ ਸਾਹਿਬ ਦੇ ਮਜ਼ਾਰ ਤੋਂ ਚੱਕ ਹੋਇਆ ਜੀ ਕੁਛ ਐਤਵਾਰ ਵਾਲੇ ਦਿਨ ਤਿੰਨ ਤਰੀਕ ਨੂੰ ਗਏ ਸੀਗੇ, ਕੁਛ ਸਾਢੇ ਚਾਰ ਦੇ ਕਰੀਬ ਚੱਕ ਹੋਇਆ। ਜਦ ਮੱਥਾ ਦਰਬਾਰ 'ਤੇ ਟੇਕ ਕੇ ਆਏ ਅਤੇ ਸਾਨੂੰ ਦੁਬਾਰਾ ਆਪਣਾ ਮੋਟਰਸਾਈਕਲ ਨਹੀਂ ਮਿਲਿਆ। ਦੁਬਾਰਾ ਵੀਡੀਓ ਸਕਰੀਨ ਤੋਂ ਕਢਾ ਕੇ ਤੁਹਾਨੂੰ ਉਹ ਪਾ ਰਹੇ ਆ।
ਕਿੰਨਾ ਟਾਈਮ ਲੱਗ ਗਿਆ ਸਕਰੀਨ ਤੋਂ ਕਢਾਉਣ ਨੂੰ ਵੀ?
ਸਕਰੀਨ ਤੋਂ ਕਢਾਉਣ ਨੂੰ ਵੀ ਕੁਛ ਲੱਗ ਗਏ ਦਸ ਮਿੰਟ।
ਅੱਛਾ,
ਹਾਂਜੀ, ਉੱਥੇ ਪਾਠੀ ਸਾਹਿਬ ਹੈ ਨਹੀਂ ਸੀ ਜਿਹੜੇ ਉੱਥੇ ਕੈਮਰੇ 'ਤੇ ਬੈਠੇ ਹੁੰਦੇ ਆ, ਇਸ ਕਰਕੇ ਥੋੜ੍ਹਾ ਟਾਈਮ ਲੱਗ ਗਿਆ।
ਫਿਰ ਤੱਕ ਤਿੰਨ ਚਾਰ ਦਿਨ ਤੋਂ ਖੱਜਲ ਖੁਆਰ ਹੋ ਰਹੇ ਹੋ।
ਹਾਂਜੀ, ਬਹੁਤ ਜ਼ਿਆਦਾ ਦਿਨ ਹੋ ਗਏ ਜੀ, ਅੱਜ ਤਾਂ ਪੰਦਰਾਂ ਦਿਨ ਹੋ ਗਏ ਸਾਨੂੰ।
ਅੱਛਾ, ਪਿਛਲੇ ਐਤਵਾਰ ਦਾ।
ਹਾਂਜੀ ਭਾਈ, ਪਿਛਲੇ ਐਤਵਾਰ ਦਾ ਆ, ਪੰਦਰਾਂ ਦਿਨ ਹੋ ਚੱਲੇ ਸਾਨੂੰ।
ਹੁਣ ਤੱਕ ਜੇ ਚੋਰ ਨੇ ਮੋਹਰੇ ਵੇਚਤਾ ਹੋਇਆ ਫਿਰ,
ਨਹੀਂ ਆਪਾਂ ਤਾਂ
ਕਿਉਂਕਿ ਇਹਦਾ ਪੁਰਜਾ ਪੁਰਜਾ ਕਰ ਦਿੰਦੇ। ਜਦੋਂ ਹੀ ਆਉਣਾ ਸੀ ਨਾ ਆਪਣੇ ਨਾਲ ਉਸੇ ਵੇਲੇ ਸੰਪਰਕ ਬਣਾਉਣਾ ਸੀਗਾ।
ਠੀਕ ਹੈ, ਸੋਰੀ ਭਾਈ।
ਦੇਖੋ ਬਾਈ ਹੁਣੀ ਮਿਹਨਤ ਕੀਤੀ ਹੈ, ਫਾਸਟ ਫੂਡ ਦਾ ਕੰਮ ਕਰਦਾ। ਤੁਹਾਨੂੰ ਪਤਾ ਕਿ ਦਰਮਿਆਨੇ ਪਰਿਵਾਰ ਤੋਂ ਜਦ ਬੰਦਾ ਹੁੰਦਾ, ਉਹਦੇ ਲਈ ਜਿਹੜਾ ਮੋਟਰਸਾਈਕਲ ਹੁੰਦਾ ਉੱਤੇ ਸਾਰਾ ਕਾਰ ਵਿਵਹਾਰ ਹੁੰਦਾ, ਉਹੀ ਪੂੰਜੀ ਹੁੰਦੀ ਹੈ।
ਹਾਂਜੀ ਭਾਈ।
ਮੋਟਰਸਾਈਕਲ ਮਾਡਲ ਕਿਹੜਾ ਸੀ?
ਮਾਡਲ ਗਿਆਰਾਂ।
ਦੋ ਹਜ਼ਾਰ ਗਿਆਰਾਂ।
ਹਾਂਜੀ।
ਦੇਖੋ ਜਿਹੜਾ ਬੰਦਾ ਗਰੀਬ, ਪੀਬੀ ਬੱਤੀ ਪੀਬੀ ਬੱਤੀ ਅਠਾਰਾਂ ਤੇ ਹੀ ਨੰਬਰ ਹੈ ਔਰ ਬਾਈ ਲਈ ਬਹੁਤ ਇੰਪੋਰਟੈਂਟ ਹੈ।
ਪੀ ਬੀ ਬੱਤੀ ਅਠਾਰਾਂ ਤੇਈ ਨੰਬਰ ਆ। ਅਠਾਰਾਂ ਤੇਈ ਨੰਬਰ ਆ।
ਤੁਸੀਂ ਉਹ ਮੋਟਰਸਾਈਕਲ ਤੇ ਬੈਠਾ ਵਿਅਕਤੀ ਪਹਿਚਾਨਣਾ। ਇੱਕ ਵਾਰ ਫਿਰ ਤੋਂ ਉਹਦੀ ਸਕਰੀਨ ਤੇ ਫੋਟੋ ਚੱਲ ਰਹੀ ਹੈ, ਇਸ ਚੋਰ ਨੂੰ ਪਛਾਣਨਾ ਹੈ। ਇਹਦਾ ਫੜ ਹੋਣਾ ਬਹੁਤ ਜ਼ਰੂਰੀ ਹੈ, ਕਿਉਂਕਿ ਇਕੱਲਾ ਬਿੰਦਰ ਬਾਈ ਨੂੰ ਨਿਸ਼ਾਨਾ ਨਹੀਂ ਬਣਾਇਆ, ਉਸ ਤੋਂ ਬਾਅਦ ਪਤਾ ਨਹੀਂ ਕਿੰਨੇ ਹੋਰ ਬ- ਨਿਸ਼ਾਨਾ ਉਹਨਾਂ ਨੂੰ ਜਿਹਨੂੰ ਬਣਾ ਲਿਆ ਹੋਣਾ, ਹੋਰ ਕਿੰਨੀਆਂ ਪਲੈਨਿੰਗ ਹੋਣੀਆਂ। ਤਾਂ ਤੁਸੀਂ
ਆਹ ਸਿੱਧਾ ਨੰਬਰ ਹੈ, ਸਿੱਧਾ ਫੋਨ ਕਰਨਾ ਤਾਂ।
ਤੁਸੀਂ ਇਹਨਾਂ ਨੂੰ ਪਚਾਨਵੇਂ ਜ਼ੀਰੋ ਗਿਆਰਾਂ ਇਕੱਤੀ ਚਾਰ ਇਕਾਹਠ ਤੇ ਵੀ ਕਾਲ ਕਰਕੇ ਇਨਫੋਰਮ ਕਰ ਸਕਦੇ ਆ। ਜੇਕਰ ਤੁਸੀਂ ਚੋਰ ਨੂੰ ਪਛਾਣ ਲਿਆ, ਤੁਹਾਡਾ ਗੁਆਂਢੀ ਹੈ, ਤੁਹਾਡੇ ਪਿੰਡ ਦਾ, ਤੁਹਾਡੇ ਸ਼ਹਿਰ ਦਾ, ਤੁਹਾਡੇ ਮੁਹੱਲੇ ਦਾ, ਤੁਹਾਡੀ ਗਲੀ ਦਾ, ਤੁਹਾਡੇ ਨਾਨਕੇ ਪਿੰਡ ਦਾ, ਤਾਂ ਵੀ ਤੁਸੀਂ ਬਾਈ ਨੂੰ ਇਨਫੋਰਮ ਕਰ ਦੇਣਾ ਔਰ ਅਸੀਂ ਆਪਣੇ ਵੱਲੋਂ ਗੁਪਤ ਜਿਹੜਾ ਇਨਾਮ ਦੇਵਾਂਗੇ ਜਿਹੜਾ ਵੀਰ ਬਿੰਦਰ ਬਾਈ ਦੀ ਮਦਦ ਕਰੂਗਾ। ਸਾਡਾ ਨੰਬਰ ਵੀ ਨੋਟ ਕਰ ਲਓ, ਤਿੰਨ ਅੱਠ ਛੇ ਜ਼ੀਰੋ ਇੱਕ ਜ਼ੀਰੋ ਇੱਕ ਪੰਜ ਤਿੰਨ ਤਿੰਨ, ਅਠਾਨਵੇਂ ਸੱਤ ਚੁਰਾਸੀ ਤਰਤਾਲੀ ਨੌਂ ਸੱਤਰ। ਇਹਨਾਂ ਨੰਬਰਾਂ ਤੇ ਕਾਲ ਕਰ ਦੇਣੀ ਆ, ਚੋਰ ਨੂੰ ਪਛਾਣ ਲੈਣਾ, ਬਿੰਦਰ ਬਾਈ ਦੀ ਮਦਦ ਵੀ ਕਰਨੀ ਆ, ਪ੍ਰਸ਼ਾਸਨ ਦੀ ਮਦਦ ਵੀ ਕਰਨੀ ਆ, ਤਾਂ ਜੋ ਇਹ ਚੋਰ ਗਾਂਹ ਤੋਂ ਕਿਸੇ ਹੋਰ ਨੂੰ ਅ, ਆਪਣਾ ਨਿਸ਼ਾਨਾ ਨਾ ਬਣਾਵੇ, ਕਿਸੇ ਹੋਰ ਦਾ ਮੋਟਰਸਾਈਕਲ ਚੋਰੀ ਨਾ ਕਰੇ। ਬਹੁਤ ਬਹੁਤ ਸ਼ੁਕਰੀਆ।